ਅੱਜ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਗਈ ਹੈ, ਕੀ ਕਹਿਣਾ?
ਅੱਜ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਕੱਲ੍ਹ ਮਸ਼ਰੂਆ ਖਰੀਦ ਸ਼ੁਰੂ ਕਰਵਾਈ ਤੇ ਅੱਜ ਸਮਰਾਲੇ 'ਚ ਜਿਹੜੀ ਆਪਣੀ ਜੀਰੀ ਦੀ ਝੋਨੇ ਦੀ ਖਰੀਦ ਆ ਅੱਜ ਸ਼ੁਰੂ ਕੀਤੀ ਜਾ ਰਹੀ ਹੈ। ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿਸਾਨ ਭਰਾਵਾਂ ਨੂੰ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਹੁਣ ਤੱਕ ਜਿੰਨੀ ਵੀ ਸੀਜ਼ਨ ਆਏ ਨੇ, ਜਿੱਦੀ ਪਾਰਟੀ ਆਈ ਹੈ, ਸਾਰੇ ਟਾਈਮ ਸਿਰ ਫਸਲ ਚੱਕੀ ਗਈ ਆ ਤੇ ਟਾਈਮ ਸਿਰ ਪੇਮੈਂਟ ਹੋਈ ਹੈ ਤੇ ਕਦੇ ਵੀ ਕੋਈ ਬਾਰਦਾਨੇ ਦੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ। ਤੇ ਇਸ ਵਾਰ ਵੀ ਕੋਈ ਸਾਰੇ ਪ੍ਰਬੰਧ ਮੁਕੰਮਲ ਨੇ ਤੇ ਏਜੰਸੀਆਂ ਜੇ ਬਾਰਦਾਨੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਇਹ ਤੇ ਨਾਲ ਦੀ ਨਾਲ ਪੇਮੈਂਟ ਹੋਊਗੀ। ਤੇ ਪਰ ਮੈਂ ਇੱਕ ਨਾਲ ਦੀ ਨਾਲ ਬੇਨਤੀ ਕਰੂੰਗਾ ਕਿਸਾਨ ਭਰਾਵਾਂ ਨੂੰ ਵੀ ਬੜੀ ਮਿਹਨਤ ਨਾਲ ਆਪਾਂ ਫਸਲ ਪਾਲਦੇ ਹਾਂ ਤੇ ਨਾਲ ਦੀ ਨਾਲ ਬੇਨਤੀ ਮੇਰੀ ਸਾਰਿਆਂ ਨੂੰ ਇਹੀ ਆ ਵੀ ਤੁਸੀਂ ਜਿਹੜੀ ਝੋਨਾ ਸੁੱਕਾ ਲੈ ਕੇ ਆਇਓ ਮੰਡੀ 'ਚ, ਕਿਤੇ ਇੱਥੇ ਆ ਕੇ ਖੰਜਲ ਖੁਆਰੀ ਨਾ ਹੋਵੇ, ਕਿਉਂਕਿ ਜਦੋਂ ਝੋਨਾ ਨਰਮ ਲੈ ਕੇ ਆਉਂਦੇ ਨੇ, ਜਦੋਂ ਉਹਨਾਂ ਦੀ ਖੰਜਲ ਖੁਆਰੀ ਹੁੰਦੀ ਹੈ ਤਾਂ ਸਾਨੂੰ ਵੀ ਦੁੱਖ ਹੁੰਦਾ ਤੇ ਆੜ੍ਹਤੀ ਭਾਈਚਾਰੇ ਨੂੰ ਵੀ ਸਾਰਿਆਂ ਨੂੰ ਦੁੱਖ ਹੁੰਦਾ। ਤੇ ਮੈਂ ਇਹੀ ਬੇਨਤੀ ਅਪੀਲ ਕਰੂੰਗਾ ਤੁਹਾਨੂੰ, ਉਹਨਾਂ ਨੂੰ, ਤੁਹਾਡੇ ਥਰੂ ਸਾਰਿਆਂ ਨੂੰ ਵੀ ਜਿਹੜਾ ਮੰਡੀ 'ਚ ਝੋਨਾ ਲੈ ਕੇ ਆਉਣਾ ਉਹ ਐਨ ਸੁੱਕਾ ਝੋਨਾ ਲੈ ਕੇ ਆਉਣਾ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਜਸਪ੍ਰੀਤ ਸਿੰਘ।
ਅੱਜ ਝੋਨੇ ਦੀ ਖਰੀਦ ਸ਼ੁਰੂ ਹੋਈ ਹੈ ਸਰਕਾਰੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਵਧੀਆ ਅੱਜ ਦਾ ਦਿਨ ਆ। ਪਰਮਾਤਮਾ ਦੀ ਕਿਰਪਾ ਦੇ ਨਾਲ ਕਿਸਾਨਾਂ ਦੀ ਫਸਲ ਮੰਡੀ 'ਚ ਆਈ ਆ। ਪੰਜਾਬ ਸਰਕਾਰ ਵੱਲੋਂ ਅੱਜ ਨਿਯਮਿਤ ਤੌਰ 'ਤੇ ਖਰੀਦ ਸ਼ੁਰੂ ਕਰਵਾ ਕੇ ਗਏ ਨੇ। ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਹੁਣੇ ਉਦਘਾਟਨ ਕਰਕੇ ਗਏ ਨੇ। ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਸੁੱਕਾ ਝੋਨਾ ਮੰਡੀ 'ਚ ਲੈ ਕੇ ਆਓ, 17% ਨਮੀ ਵਾਲਾ, ਤੁਹਾਨੂੰ ਕੋਈ ਖੱਜਲ ਖੁਆਰੀ ਨਹੀਂ ਹੋਊਗੀ। ਸੀਐਮ ਸਾਹਿਬ ਤੁਹਾਡਾ ਇੱਕ ਇੱਕ ਦਾਣਾ ਚੱਕਣ ਦੇ ਲਈ ਵਚਨਬੱਧ ਨੇ। ਤੁਹਾਡੀਆਂ 24 ਘੰਟੇ ਦੇ ਵਿੱਚ ਵਿੱਚ ਪੇਮੈਂਟਾਂ ਸਰਕਾਰ ਵੱਲੋਂ ਪਾਈਆਂ ਜਾਣਗੀਆਂ। ਤੁਹਾਨੂੰ ਕਿਸੇ ਕਿਸਮ ਦੀ ਕੋਈ ਲਿਫਟਿੰਗ ਦੀ, ਕੋਈ ਮੰਡੀ ਦੀ ਕੋਈ ਦਿੱਕਤ ਨਹੀਂ ਆਊਗੀ, ਬਸ ਬਸ਼ਰਤੇ ਤੁਸੀਂ ਝੋਨਾ 17% ਨਮੀ ਵਾਲਾ ਝੋਨਾ, ਸੁੱਕਾ ਝੋਨਾ ਮਤਲਬ ਮੰਡੀ 'ਚ ਲੈ ਕੇ ਆਓ।
ਕੀ ਹਾਲ ਆ?
ਸ਼ੁਰੂ ਕੀਤੀ ਗਈ ਹੈ ਮੰਡੀ 'ਚ, ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਦੇਖੋ ਜੀ, ਅੱਜ ਮੰਡੀ 'ਚ ਹੁਣ ਖਰੀਦ ਸ਼ੁਰੂ ਹੋਈ ਹੈ, ਕਿਉਂਕਿ ਪੈਡੀ ਦੀ ਅਰਾਈਵਲ ਪਿਛਲੇ ਇੱਕ ਹਫ਼ਤੇ ਤੋਂ ਹੋਈ ਹੋਈ ਹੈ। ਸਰਕਾਰੀ ਖਰੀਦ ਅੱਜ ਸ਼ੁਰੂ ਹੋਈ ਹੈ। ਜੋ ਅੱਜ ਮੰਡੀ 'ਚ ਧਾਨਾਂ ਦੀ ਕੁਆਲਿਟੀ ਹੈ, ਬਹੁਤ ਵਧੀਆ ਹੈ, ਕਿਉਂਕਿ ਜਿਹੜੇ ਧਾਨਾਂ ਨੂੰ ਗੋਲੀ ਪਈ ਹੋਈ ਹੈ, ਡਿਸਕਲਰ ਨੇ, ਉਹ ਤਕਰੀਬਨ ਪਹਿਲੀ ਤਰੀਕ ਤੋਂ ਬਾਅਦ ਆਉਣੇ ਨੇ। ਜਿਹੜੇ ਅੱਜ ਧਾਨ ਮੰਡੀ 'ਚ ਪਏ ਨੇ, ਇਹਨਾਂ ਦੀ ਕੋਈ ਪ੍ਰੋਬਲਮ ਨਹੀਂ। ਇਹ ਸਪੈਸੀਫਿਕੇਸ਼ਨਾਂ ਮੁਤਾਬਕ ਪੂਰੇ ਐਨ ਖਰੇ ਨੇ। ਮੰਡੀ 'ਚ ਸਾਰੇ ਪ੍ਰਬੰਧ ਪੂਰੇ ਨੇ, ਸਾਰੇ ਆੜ੍ਹਤੀਆਂ ਕੋਲ ਸਾਰੀਆਂ ਤਰਪਾਲਾਂ, ਕਰੇਟ ਸਭ ਕੁਛ ਹੈ। ਅੱਜ ਤੋਂ ਇਹ ਸ਼ੁਰੂ ਹੈ, ਫਿਰ ਕੱਲ੍ਹ ਤੋਂ ਲਿਫਟਿੰਗ ਸ਼ੁਰੂ ਹੋ ਜੂ।
ਕੀ ਰੇਟ ਨੂੰ ਲੈ ਕੇ ਗੱਲ ਕਰਦੇ, ਕਿੰਨੇ ਰੇਟ ਨੂੰ ਲੈ ਕੇ?
ਦੇਖੋ, ਰੇਟ ਤਾਂ ਜਿਹੜਾ ਸਰਕਾਰ ਨੇ ਫਿਕਸ ਕਰਿਆ 2389 ਰੁਪਏ।
ਹਾਂਜੀ।
2389 ਰੁਪਏ ਹੈ ਗੌਰਮੈਂਟ ਦਾ ਇਹ ਕੁਆਲਿਟੀ ਦਾ, ਤੇ ਬੀ ਗ੍ਰੇਡ ਦਾ ਥੋੜ੍ਹਾ ਜਿਹਾ ਘੱਟ ਹੈ। ਪਰ ਹੁਣ ਇਹ ਹੈ ਵੀ ਜੋ ਅੱਜ ਪੋਜੀਸ਼ਨ, ਅੱਜ ਟੈਂਪਰੇਚਰ ਵੀ ਠੀਕ ਹੈ, ਕੁਆਲਿਟੀ ਵੀ ਠੀਕ ਹੈ। ਇਹ ਜੋ ਆਪਾਂ ਪ੍ਰੈਡਿਕਸ਼ਨ ਵੈਦਰ ਵਾਲਿਆਂ ਤੋਂ ਸੁਣ ਰਹੇ ਹਾਂ, ਵੈਦਰ ਐਕਸਪਰਟ ਤੋਂ, ਉਹ ਕਹਿੰਦੇ ਨੇ ਵੀ ਐਤਕੀ ਠੰਡ ਅਕਤੂਬਰ 'ਚ ਛੇਤੀ ਹੋ ਜਾਣੀ ਹੈ ਪਹਿਲੇ ਹਫ਼ਤੇ। ਉਹਦੇ ਨਾਲ ਮੋਇਸਚਰ ਦੀ ਪ੍ਰੋਬਲਮ ਜ਼ਿਮੀਂਦਾਰਾਂ ਨੂੰ ਤੇ ਆੜ੍ਹਤੀਆਂ ਨੂੰ ਆਊਗੀ।
ਇਹਦੀ ਲਿਫਟਿੰਗ ਨੂੰ ਲੈ ਕੇ ਫਿਰ ਜਲਦੀ ਕੀਤੀ ਜਾਊਗੀ?
ਨਹੀਂ, ਲਿਫਟਿੰਗ ਦੀ ਤਾਂ ਕੋਈ ਪ੍ਰੋਬਲਮ ਨਹੀਂ ਅਜੇ, ਕਿਉਂਕਿ ਅਜੇ ਤਾਂ ਹੁਣ ਪਹਿਲੇ ਦਿਨ ਖਰੀਦ ਹੋਈ ਹੈ, ਕੱਲ੍ਹ ਤੋਂ ਲਿਫਟਿੰਗ ਸ਼ੁਰੂ ਹੋ ਜੂ।
ਜ਼ਿਮੀਂਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਹਨੂੰ ਲੈ ਕੇ?
ਅਸੀਂ ਦੇਖੋ ਜ਼ਿਮੀਂਦਾਰਾਂ ਨੂੰ ਇੱਕ ਸੁਨੇਹਾ ਦਿੰਦੇ ਹਾਂ ਵੀ ਆਹ ਜਿਹੜੀ ਗੋਲੀ ਪੈ ਗਈ, ਹਲਦੀ ਰੋਗ ਪੈ ਗਿਆ, ਇਹਦੇ ਵਾਲੀ ਜਿਹੜੀ ਫਸਲ ਹੈ ਉਹਨੂੰ ਪਕਾ ਕੇ ਵਢਾਉਣ, ਔਰ ਵਢਾਉਣ 12 ਵਜੇ ਤੋਂ ਬਾਅਦ। ਜੇ ਉਹ ਫਸਲ ਤਰੇਲੇ ਵੱਢੀ ਗਈ ਜਾਂ ਥੋੜ੍ਹੀ ਜਿਹੀ ਕੱਚੀ ਵੱਢੀ ਗਈ, ਫਿਰ ਉਹ ਫਸਲ ਵਿਕਰੀ ਯੋਗ ਨਹੀਂ। ਫਿਰ ਜਦੋਂ ਕੱਟ ਲੱਗਦਾ ਫਿਰ ਜ਼ਿਮੀਂਦਾਰ ਵੀ ਰੌਲਾ ਪਾਉਂਦੇ ਨੇ, ਸਾਨੂੰ ਵੀ ਤਕਲੀਫ ਹੁੰਦੀ ਹੈ। ਜੇ ਉਹ ਪੱਕੀ ਹੋਈ ਹੈ ਫਿਰ ਉਹਦਾ ਪੱਖੇ ਪੁੱਖੇ ਲਾ ਕੇ ਹੱਲ ਹੋ ਜਾਂਦਾ।
ਠੀਕ।